ਇਸ ਵੇਲੇ ਸਥਿਤੀ ਜਿਹੜੀ ਸਾਢੇ ਛੇ ਵਜੇ, ਤਰੀਕ ਜਿਹੜੀ ਹੈ ਛੱਬੀ ਅਗਸਤ ਨੂੰ, ਪਾਣੀ ਜਿਹੜਾ ਦੋ ਲੱਖ ਤੀਹ ਹਜ਼ਾਰ ਜਿਹੜਾ Harike ਵਾਲੇ ਤੇ ਆਮਦ ਦਾ ਪਾਣੀ ਦੀ ਔਰ ਦੋ ਲੱਖ ਦਸ ਹਜ਼ਾਰ ਪਾਣੀ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ, ਡਾਊਨ ਸਟ੍ਰੀਮ ਥੱਲੇ ਛੱਡਿਆ ਜਾ ਰਿਹਾ। ਮੈਂ ਦਿਖਾਉਣਾ ਚਾਹਣਾ ਪਾਕਿਸਤਾਨ ਨੂੰ ਕੋਲ ਬਹੁਤ ਤੇਜ਼ੀ ਨਾਲ ਔਰ ਕਾਫੀ ਦਰ ਜਿਹੜੇ ਆ, ਇਕੱਤੀਆਂ ਦਰ, ਇਕੱਤੀ ਦਰ, ਸਾਰੇ ਤਾਂ ਨਹੀਂ ਛੱਡੇ ਪਰ ਤਕਰੀਬਨ ਤਕਰੀਬਨ ਅੱਧੋਂ ਜ਼ਿਆਦੇ ਦਰ ਜਿਹੜੇ ਤੁਸੀਂ ਦੇਖ ਲਓ ਉਹ ਡਾਊਨ ਕਰ ਦਿੱਤੇ ਆ ਔਰ ਪਾਣੀ ਨੂੰ ਪਿੱਛੋਂ ਖਿੱਚ ਪਾਈ ਆ। ਔਰ ਵਾਹਿਗੁਰੂ ਕਿਰਪਾ ਕਰੇ, ਹੁਣ ਅੰਦਾਜ਼ਾ ਨਹੀਂ ਲੱਗ ਸਕਦਾ ਪੂਰੇ ਪੰਜਾਬ 'ਚ ਔਰ ਪਿੱਛੇ ਪਹਾੜਾਂ 'ਚ ਜਾਂ ਕਿੰਨੀ ਵਰਖਾ ਹੋਈ ਆ, ਛੋਟੇ ਨਦੀਆਂ ਨਾਲੇ ਕਿੰਨੇ ਵਿੱਚ ਦਰਿਆ ਦੇ ਆਣ ਕੇ ਮਿਲਦੇ ਆ ਔਰ ਕਿੰਨਾ ਪਾਣੀ ਇਹ ਵਾਧਾ ਹੈ, ਕਿਉਂਕਿ ਰਾਤ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਚਾਲੀ ਹਜ਼ਾਰ ਜਿਹੜਾ ਪਾਣੀ ਆ ਉਹ Harike ਵਾਲੇ ਹੈਡ ਤੇ ਵੱਧ ਚੁੱਕਾ ਹੈ ਔਰ ਥੱਲੇ ਨੂੰ ਜਿਹੜਾ ਦੋ ਲੱਖ ਦਸ ਹਜ਼ਾਰ, ਤੁਸੀਂ ਦੇਖ ਸਕਦੇ ਕਿੰਨਾ ਤੇਜ਼ ਪਾਣੀ ਔਰ ਬਿਲਕੁਲ ਡਾਊਨ ਕੀਤਾ ਹੋਇਆ ਪਿਛਲੇ ਬੰਨਿਓ। ਆਹ ਟਿੱਬੀਆਂ ਜਿਹੜੀਆਂ ਮੈਂ ਵਿਖਾਉਣੀਆਂ ਚਾਹਣਾ, ਆਹ ਦੇਖ ਲਓ ਤੁਸੀਂ, ਟਿੱਬੀਆਂ ਵਿੱਚੋਂ ਦਰਿਆ ਸੁੱਕੀਆਂ ਦਿਸ ਰਹੀਆਂ ਔਰ ਬਹੁਤ ਤੇਜ਼ੀ ਨਾਲ ਤੇਜ਼ੀ ਨਾਲ ਜਿਹੜਾ ਉਹ ਪਾਣੀ ਆ ਰਿਹਾ ਹੈ। ਦੋ ਲੱਖ ਦਸ ਹਜ਼ਾਰ ਥੱਲੇ ਜਾ ਰਿਹਾ, ਵੀਹ ਕੁ ਹਜ਼ਾਰ ਜਿਹੜਾ ਪਾਣੀ ਆ ਉਹ ਨਹਿਰਾਂ 'ਚ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇੰਨੀ ਤੇਜ਼ੀ ਨਾਲ ਆ ਰਿਹਾ। ਹੋਰ ਮੈਂ Harike ਵਾਲੇ ਹੈਡ ਤੋਂ ਜਿਹੜਾ ਸਵੇਰ ਦੇ ਸਾਢੇ ਛੇ ਵਜੇ ਜਿਹੜੀ ਅਪਡੇਟ ਦਿੱਤੀ ਆ, ਵਾਹਿਗੁਰੂ ਕਿਰਪਾ ਕਰੇ, ਰਹਿਮਤ ਕਰੇ ਪੰਜਾਬ ਦੇ ਉੱਤੇ, ਕਿਉਂਕਿ ਅਸੀਂ ਇਸ ਸੰਕਟ ਦੇ ਨਾਲ ਲੜ ਸਕੀਏ ਔਰ ਇਹ ਸਾਡੇ ਤੋਂ ਟਲ ਜਾਵੇ। ਧੰਨਵਾਦ। Harike ਵਾਲੇ ਹੈਡ ਤੋਂ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।